ਦੇਖਣ ਜਾਂਦੇ ਹੁੰਦੇ ਕਿ ਐਂ ਬਸ?
ਅਸੀਂ ਤਾਂ ਉਦਣ ਦੇ ਖੜੇ ਆ ਜੀ, ਅਸੀਂ ਖੜਦੇ ਪੂਰਾ ਖੜਦੇ ਆ, ਰਾਤ ਨੂੰ ਵੀ ਅਸੀਂ ਆ ਜਾਂਦੇ ਆ ਜੀ। ਪਰਸੋਂ ਉਹਨਾਂ ਨੇ 3:15 ਵਜੇ ਗੋਲੇ ਜਿਹੇ ਚਲਾਏ ਜਦ ਅਸੀਂ ਟਰਾਲੀ 'ਚ ਉੱਠ ਕੇ ਆ ਗਏ ਜੀ ਉਰੇ।
ਸੇਵਾ ਨਿਭਾ ਕੇ, ਚਾਹ ਛਕ ਕੇ ਸਾਰੇ ਇੱਧਰ ਨੂੰ ਹੀ ਜਾਂਦੇ ਪਏ ਨੇ ਦੇਖ।
ਹਾਂਜੀ, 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 ਲੰਗਰ ਪਾਣੀ ਛਕ, ਹਾਂਜੀ, ਹਾਂਜੀ।
ਅੱਛਾ, ਕਾਲ ਦੀ ਵੇਟ ਕੀਤੀ ਜਾ ਰਹੀ ਹੈ ਜਿਹੜੀ ਕਿਸਾਨ ਜਥੇਬੰਦੀਆਂ?
ਕੱਲ ਦਾ ਦਿਨ ਆ ਜੀ ਐਤਵਾਰ ਦਾ, ਫਿਰ ਪਰਸੋਂ ਨੂੰ ਦੇਖਾਂਗੇ ਫਿਰ ਕੀ ਬਣਦਾ, ਫਿਰ ਪਰਸੋਂ ਨੂੰ ਦੇਖਾਂਗੇ ਫਿਰ ਕੀ ਬਣਦਾ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ। ਇਸ ਵੇਲੇ shambhu border ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਸਵੇਰ ਦਾ ਟਾਈਮ ਹੈ, ਕਿਸਾਨ ਆਪਣੀ ਸੇਵਾ ਨਿਭਾ ਰਹੇ ਨੇ, ਕੋਈ ਸਫਾਈਆਂ ਕਰ ਰਿਹਾ ਅਤੇ ਕੋਈ ਇਸ ਵੇਲੇ ਲੰਗਰ ਦੀ ਸੇਵਾ ਨਿਭਾ ਰਿਹਾ ਹੈ। ਤਸਵੀਰਾਂ shambhu border ਦੀਆਂ ਨੇ। ਬੀਤੀ ਰਾਤ ਤੋਂ ਹੀ ਇਸ ਜਗ੍ਹਾ ਤੇ ਹੁਣ ਸ਼ਾਂਤੀ ਹੈ ਔਰ ਬੀਤੇ ਕੁਝ ਦਿਨ ਅਜਿਹੇ ਨਿਕਲੇ ਨੇ ਇਸ ਜਗ੍ਹਾ ਦੇ ਉੱਤੇ ਕਿ ਜਿਹੜੇ ਕਿਸਾਨ ਨੇ shambhu border ਦੇ ਨਜ਼ਦੀਕ ਪਹੁੰਚਦੇ ਨੇ ਔਰ ਜਦੋਂ ਵੀ ਅੱਗੇ ਜਾਣ ਦੀ ਕੋਸ਼ਿਸ਼ ਕਰਦੇ ਨੇ ਤਾਂ ਟੀਅਰ ਗੈਸ ਛੱਡੀ ਜਾਂਦੀ ਹੈ ਤੇ ਉਹਨਾਂ ਨੂੰ ਪਿੱਛੇ ਹੋਣਾ ਪੈਂਦਾ ਹੈ। ਲੇਕਿਨ ਬੀਤੀ ਰਾਤ ਤੋਂ ਇਸ ਜਗ੍ਹਾ ਦੇ ਉੱਤੇ ਸ਼ਾਂਤੀ ਬਣੀ ਹੋਈ ਹੈ ਤੇ ਸਾਹਮਣੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਦੂਰ ਦੂਰ ਤੱਕ ਜਿਹੜੇ ਟਰੈਕਟਰ ਟਰਾਲੀਆਂ ਲੱਗੇ ਹੋਏ ਨੇ ਔਰ ਜਿਹੜੇ ਕਿਸਾਨ ਨੇ ਉਹ ਆਪਣੀ ਸੇਵਾ ਨਿਭਾ ਰਹੇ ਨੇ ਔਰ ਕੋਈ ਜਿਹੜੀ ਵੇਟ ਕਰ ਰਿਹਾ ਕਿ ਕਦੋਂ ਮੀਟਿੰਗ ਜਿਹੜੀ ਹੈ ਕਿਸਾਨਾਂ ਦੀ ਹੋਵੇਗੀ ਤੇ ਕੋਈ ਸਿੱਟਾ ਨਿਕਲ ਕੇ ਸਾਹਮਣੇ ਆਵੇਗਾ। ਦੂਸਰੇ ਪਾਸੇ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਅਸੀਂ ਜਿਸ ਪਾਸੇ ਖੜੇ ਹੋਏ ਆ, ਇੱਧਰ ਕਿਸਾਨਾਂ ਦੀਆਂ ਟਰੈਕਟਰ ਟਰਾਲੀਆਂ ਲੱਗੀਆਂ ਹੋਈਆਂ ਨੇ ਔਰ ਬਿਲਕੁਲ ਇਸ ਦੇ ਪਿੱਛੇ shambhu border ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ shambhu border ਵੀ ਇਸ ਦੇ ਬਿਲਕੁਲ ਨਜ਼ਦੀਕ ਹੈ। ਕੁਝ ਕੁ ਮੀਟਰ ਦੀ ਦੂਰੀ ਦੇ ਉੱਤੇ ਹੀ ਇਸ ਜਗ੍ਹਾ ਤੇ ਹਰਿਆਣਾ ਪ੍ਰਸ਼ਾਸਨ ਖੜਾ ਹੋਇਆ ਸਪੈਸ਼ਲ ਫੋਰਸਿਸ ਦੇ ਨਾਲ ਔਰ ਕੰਕਰੀਟ ਦੀਆਂ ਦੀਵਾਰਾਂ ਬਣਾਈਆਂ ਗਈਆਂ ਨੇ, ਜਿੱਥੋਂ ਕਿਸਾਨ ਲੰਘਣ ਦੀ ਕੋਸ਼ਿਸ਼ ਕਰ ਰਹੇ ਨੇ ਲੇਕਿਨ ਉਹਨਾਂ ਨੂੰ ਲੰਘਣ ਨਹੀਂ ਦਿੱਤਾ ਜਾ ਰਿਹਾ। ਸੋ ਇਹ ਤਸਵੀਰਾਂ ਲਗਾਤਾਰ ਤੁਸੀਂ 4 ਦਿਨਾਂ ਤੋਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਤਿਆਰੀ ਕੀਤੀ ਗਈ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ। ਜਦੋਂ ਕਿਸਾਨਾਂ ਨੇ ਕਾਲ ਦਿੱਤੀ ਦਿੱਲੀ ਚਲੋ, ਤੇ ਉਸ ਤੋਂ ਬਾਅਦ ਵੱਖ-ਵੱਖ ਬਾਰਡਰਾਂ ਦੇ ਉੱਤੇ ਹਰਿਆਣਾ ਦੇ ਵਿੱਚ ਬੈਰੀਕੇਡਿੰਗ ਕੀਤੀ ਗਈ, ਕੰਕਰੀਟ ਦੀਆਂ ਦੀਵਾਰਾਂ ਬਣਾ ਦਿੱਤੀਆਂ ਗਈਆਂ। ਔਰ ਇਹ ਸਵੇਰ ਦਾ ਟਾਈਮ ਹੈ, ਤੁਸੀਂ ਇਹ ਦੇਖੋ ਕਿ ਸਵੇਰੇ ਦਾ ਟਾਈਮ ਹੈ ਤੇ ਉੱਠਦਿਆਂ ਸਾਰ ਹਰ ਇੱਕ ਕਿਸਾਨ ਇੱਥੋਂ, ਨੌਜਵਾਨ ਹੈ ਜਿਹੜਾ ਉੱਠਦਾ ਹੈ, ਚਾਹ ਪੀਂਦਾ ਹੈ ਤੇ ਬਿਲਕੁਲ ਸਾਹਮਣੇ ਜਿਹੜਾ ਪਹੁੰਚ ਜਾਂਦਾ ਹੈ ਇਸ ਬਾਰਡਰ ਦੇ ਕੋਲੇ। ਬਾਈ ਜੀ, ਆਪਣੇ ਤੁਸੀਂ ਹੁਣ ਉਧਰ ਬਾਰਡਰ ਵੱਲ ਨੂੰ ਚੱਲੇ ਹੋ?
ਹਾਂਜੀ, ਹਾਂਜੀ।
ਅੱਛਾ, ਦੇਖਣ ਜਾਂਦੇ ਹੁੰਦੇ ਕਿ ਐਂ ਬਸ?
ਅਸੀਂ ਤਾਂ ਉਦਣ ਦੇ ਖੜੇ ਆ ਜੀ, ਅਸੀਂ ਖੜਦੇ ਪੂਰਾ ਖੜਦੇ ਆ, ਰਾਤ ਨੂੰ ਵੀ ਅਸੀਂ ਆ ਜਾਂਦੇ ਆ ਜੀ।
ਰਾਤ ਨੂੰ ਵੀ ਆਉਂਦੇ ਹੁੰਦੇ ਹੋ?
ਹਾਂਜੀ, ਹਾਂਜੀ। ਪਰਸੋਂ ਉਹਨਾਂ ਨੇ 3:15 ਵਜੇ ਗੋਲੇ ਜਿਹੇ ਚਲਾਏ ਜਦ ਅਸੀਂ ਟਰਾਲੀ 'ਚ ਉੱਠ ਕੇ ਆ ਗਏ ਜੀ ਉਰੇ।
ਇੱਧਰਲੇ ਪਾਸੇ ਆ ਗਏ ਸੀ?
ਹਾਂਜੀ, ਹਾਂ।
ਅੱਛਾ, ਜਿਵੇਂ ਸਵੇਰ ਦਾ ਟਾਈਮ ਹੈ ਨਾ, ਹਰੇਕ ਕੋਈ ਸੇਵਾ ਵੀ ਨਿਭਾ ਰਹੇ ਨੇ ਇੱਥੇ, ਬਹੁਤ ਸਾਰੇ ਨੌਜਵਾਨ ਨੇ ਜਿਹੜੇ ਨਾ ਸੇਵਾ ਨਿਭਾ ਕੇ, ਚਾਹ ਛਕ ਕੇ ਸਾਰੇ ਇੱਧਰ ਨੂੰ ਹੀ ਜਾਂਦੇ ਪਏ ਨੇ ਦੇਖ।
ਹਾਂਜੀ, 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 ਲੰਗਰ ਪਾਣੀ ਛਕ, ਹਾਂਜੀ, ਹਾਂਜੀ।
ਅੱਛਾ, ਕਾਲ ਦੀ ਵੇਟ ਕੀਤੀ ਜਾ ਰਹੀ ਹੈ ਜਿਹੜੀ ਕਿਸਾਨ ਜਥੇਬੰਦੀਆਂ?
ਕੱਲ ਦਾ ਦਿਨ ਆ ਜੀ ਐਤਵਾਰ ਦਾ, ਫਿਰ ਪਰਸੋਂ ਨੂੰ ਦੇਖਾਂਗੇ ਫਿਰ ਕੀ ਬਣਦਾ।
ਸੋ ਇਹ ਨੌਜਵਾਨਾਂ ਦੇ ਹੌਸਲੇ ਬੁਲੰਦ ਨੇ ਤੇ ਜਿਨ੍ਹਾਂ ਦਾ ਕਹਿਣਾ ਕਿ ਅਸੀਂ ਕਾਲ ਦੀ ਵੇਟ ਕਰਦੇ ਪਏ ਹਾਂ ਔਰ ਜਦੋਂ ਕਿਸਾਨ ਜਥੇਬੰਦੀਆਂ ਸਲਾਹ ਕਰਨ ਤੋਂ ਬਾਅਦ, ਮੀਟਿੰਗ ਕਰਨ ਤੋਂ ਬਾਅਦ ਕਾਲ ਦੇਣਗੀਆਂ ਕਿ ਦਿੱਲੀ ਨੂੰ ਅੱਗੇ ਨੂੰ ਵਧਣਾ ਹੈ, ਤਾਂ ਇਹ ਨੌਜਵਾਨ ਅੱਗੇ ਵਧਣਗੇ। ਤਾਂ ਇਹ ਤਸਵੀਰਾਂ ਵਾਕਈ ਦੇ ਵਿੱਚ ਹੌਸਲਾ ਜਿਹੜਾ ਪਾਉਣ ਵਾਲੀਆਂ ਨੇ ਕਿ ਜਿਹੜੇ ਨੌਜਵਾਨ ਨੇ ਸਾਡੇ ਜਾਂ ਫਿਰ ਬਜ਼ੁਰਗ ਨੇ ਪੰਜਾਬ ਦੇ, ਉਹ ਬਾਰਡਰਾਂ ਉੱਤੇ ਡਟੇ ਹੋਏ ਨੇ ਤੇ ਹਰਿਆਣਾ ਦੇ ਕਿਸਾਨ ਵੀ ਇੱਥੇ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਸਾਥ ਦਿੱਤਾ ਜਾ ਰਿਹਾ ਤੇ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜੇ ਮੀਟਿੰਗ ਹੋਵੇ ਤਾਂ ਉਸ ਦੇ ਵਿੱਚ ਸਿੱਟਾ ਨਿਕਲੇ। ਲੇਕਿਨ ਅਗਰ ਸਿੱਟਾ ਨਹੀਂ ਨਿਕਲਦਾ, ਸੋ ਬੀਤੇ ਦਿਨ ਵੀ ਤੁਸੀਂ ਸੁਣਿਆ ਬਿਆਨਾਂ ਨੂੰ, ਜਿਸ ਦੇ ਵਿੱਚ ਕਿਸਾਨ ਆਗੂਆਂ ਨੇ ਬਿਆਨ ਵੀ ਦਿੱਤਾ ਕਿ ਅਗਰ ਕਿਸੇ ਤਰੀਕੇ ਨਾਲ ਕੋਈ ਹੀਲਾ ਨਹੀਂ ਨਿਕਲਦਾ ਤਾਂ ਉਹਨਾਂ ਦੇ ਵੱਲੋਂ ਦਿੱਲੀ ਕੂਚ ਵੀ ਕੀਤਾ ਜਾਵੇਗਾ। ਤਾਂ ਦੂਰ ਦੂਰ ਤੱਕ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਟਰੈਕਟਰ ਟਰਾਲੀਆਂ ਦੇ ਇੱਥੇ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਔਰ ਹਰ ਕੋਈ ਇੱਥੇ ਵੇਟ ਕਰ ਰਿਹਾ ਕਿ ਕਦੋਂ ਮੀਟਿੰਗ ਹੋਵੇ ਤੇ ਉਹਨਾਂ ਨੂੰ ਇਸ ਦਾ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਸੋਲੂਸ਼ਨ ਮਿਲੇ। ਤੇ ਅਗਰ ਕੋਈ ਦਿੱਲੀ ਚਲੋ ਕਾਲ ਦਿੱਤੀ ਗਈ ਹੈ ਪਹਿਲਾਂ, ਅਗਰ ਜਾਣ ਦੇ ਲਈ ਆਗੂ ਕਹਿੰਦਾ ਹੈ ਕਿ ਅੱਗੇ ਵਧਣਾ ਹੈ, ਤਾਂ ਨੌਜਵਾਨ ਕਹਿੰਦੇ ਨੇ ਕਿ ਅਸੀਂ ਪਹਿਲਾਂ ਤਿਆਰ ਬੈਠੇ ਹਾਂ, ਸਾਨੂੰ ਇੱਕ ਵਾਰੀ ਜਿਹੜੇ ਸਾਡੇ ਆਗੂ ਨੇ ਉਹ ਆਵਾਜ਼ ਦੇਣ ਤਾਂ ਅਸੀਂ ਇਹਨਾਂ ਬੈਰੀਕੇਡਸ ਨੂੰ ਪੱਟ ਕੇ ਅੱਗੇ ਲੰਘ ਜਾਵਾਂਗੇ। ਸੋ ਵਧੇਰੀ ਅਪਡੇਟਸ ਲਈ ਜੁੜੋ ਡੇਲੀ ਪੋਸਟ ਪੰਜਾਬੀ ਦੇ ਨਾਲ। ਕੈਮਰਾ ਪਰਸਨ ਹੈਪੀ ਗਰੇਵਾਲ ਨਾਲ ਜਗਦੀਪ ਸਿੰਘ ਲੰਮੇ।